ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਵੱਲੋਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਨੂੰ ਮੰਗ ਪੱਤਰ ਸੌਂਪ ਕੇ ਹੜ੍ਹਾਂ ਦੀ ਮਾਰ ਹੇਠ ਆਏ ਕਿਸਾਨਾਂ ਸਣੇ ਹੋਰਾਂ ਪਰਿਵਾਰਕ ਮੈਂਬਰਾਂ ਨੂੰ ਤੁਰੰਤ ਮੁਆਵਜ਼ੇ ਦੀ ਮੰਗ ਦੇ ਲਈ ਇੱਕ ਮੰਗ ਪੱਤਰ ਸੌਂਪਿਆ ਗਿਆ। ਤਾਂ ਬਰਨਾਲਾ ਡਿਪਟੀ ਕਮਿਸ਼ਨਰ ਦਫ਼ਤਰ ਵਿਖੇ ਮੰਗ ਪੱਤਰ ਸੌਂਪਣ ਤੋਂ ਬਾਅਦ ਪੰਜਾਬ ਦੇ ਸਾਬਕਾ ਖਜ਼ਾਨਾ ਮੰਤਰੀ ਪਰਮਿੰਦਰ ਸਿੰਘ ਢੀਂਡਸਾ ਸਣੇ ਹੋਰਾਂ ਸਾਥੀਆਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਹਰ ਫਰੰਟ ਤੇ ਫੇਲ ਹੋ ਚੁੱਕੀ ਹੈ, ਜਿਸ ਦੀ ਪੁਖਤਾ ਗਵਾਹੀ ਪੰਜਾਬ ਅੰਦਰ ਬੋਲ ਰਹੇ ਭ੍ਰਿਸ਼ਟਾਚਾਰ ਦੀ ਤਸਵੀਰ ਸਾਹਮਣੇ ਆਈ ਹੈ। ਤੇ ਇਸ ਮੌਕੇ ਇਹਨਾਂ ਆਗੂਆਂ ਨੇ ਕਿਹਾ ਕਿ ਇਸ ਸੌਂਪੇ ਗਏ ਮੰਗ ਪੱਤਰ ਦੇ ਰਾਹੀਂ ਕਿਸਾਨ ਭਰਾਵਾਂ ਅ, ਨੇ ਹੜ੍ਹਾਂ ਦੇ ਵਿੱਚ ਜਿੱਥੇ ਵੱਡੀ ਆਰਥਿਕ ਤੇ ਮਾਨਸਿਕ ਤਬਾਹੀ ਅ, ਝੱਲੀ ਹੈ, ਉਸ ਦੇ ਲਈ ਮਦਦ ਵੀ ਭੇਜੀ ਜਾ ਰਹੀ ਹੈ, ਜਿਸ ਨੂੰ ਬਚਾਉਣ ਦੇ ਲਈ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਤੋਂ ਯੋਗ ਮੁਆਵਜ਼ਾ ਦਿਵਾਉਣ ਦੇ ਲਈ ਉਪਰਾਲਾ ਵੀ ਕੀਤਾ ਜਾਣਾ ਚਾਹੀਦਾ ਹੈ।
ਨਮਸਕਾਰ ਜੀ ਪਿਆਰੇ ਦਰਸ਼ਕੋ, ਇਸ ਵੇਲੇ ਮੈਂ ਰੋਪੜ ਡੀਸੀ ਦਫ਼ਤਰ ਦੇ ਬਾਹਰ ਮੌਜੂਦ ਹਾਂ। ਪਿੱਛੇ ਮੇਰੇ ਨਿਊ ਅਕਾਲੀ ਦਲ, ਜਿਹਨੂੰ ਆਪਾਂ ਨਵਾਂ ਅਕਾਲੀ ਦਲ ਵੀ ਕਹਿ ਸਕਦੇ ਹਾਂ, ਹਰਪ੍ਰੀਤ ਸਿੰਘ ਵਾ ਸੁਰਜੀਤ ਪੁਨਰ ਸੁਰਜੀਤ ਅਕਾਲੀ ਦਲ ਤੇ ਸਮੂਹ ਅਹੁਦੇਦਾਰਾਂ ਵੱਲੋਂ ਅੱਜ ਇੱਕ ਵਿਸ਼ੇਸ਼ ਤੌਰ ਤੇ ਮੰਗ ਪੱਤਰ ਰੋਪੜ ਦੇ ਡਿਪਟੀ ਕਮਿਸ਼ਨਰ ਸਾਹਿਬ ਦੇ ਰਾਹੀਂ ਮੁੱਖ ਮੰਤਰੀ ਸਾਹਿਬ ਨੂੰ ਭੇਜਿਆ ਗਿਆ ਤੇ ਸਾਡੇ ਨਾਲ ਕੰਦੋਲਾ ਸਾਹਿਬ ਹੈ ਜਿਹੜੇ ਪ੍ਰਧਾਨ ਹੈ। ਪ੍ਰਧਾਨ ਜੀ, ਅੱਜ ਦਾ ਜਿਹੜਾ ਮੁੱਖ ਮੰ- ਤੁਸੀਂ ਮੰਗ ਪੱਤਰ ਭੇਜਿਆ ਹੈ, ਕੀ ਮੰਗ ਸੀ ਉਹਦੇ ਵਿੱਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੁਨਰ ਸੁਰਜੀਤ ਅਕਾਲੀ ਦਲ ਵੱਲੋਂ ਡਿਪਟੀ ਕਮਿਸ਼ਨਰ ਰੂਪਨਗਰ ਨੂੰ ਮੰਗ ਪੱਤਰ ਦਿੱਤਾ ਗਿਆ ਹੈ। ਜਿਹੜੇ ਪਿਛਲੇ ਦਿਨੀ ਪੰਜਾਬ ਦੇ ਵਿੱਚ ਹੜ੍ਹਾਂ ਨੇ ਨੁਕਸਾਨ ਕੀਤਾ ਹੈ, ਉਹ ਜਿਹੜੇ ਲੋਕਾਂ ਦਾ ਨੁਕਸਾਨ ਹੋਇਆ ਹੈ, ਉਹਨਾਂ ਨੂੰ ਜੋ ਸਰਕਾਰ ਵੱਲੋਂ ਮਾਲੀ ਮਦਦ ਮਿਲਣੀ ਹੈ, ਕਿਸੇ ਵੀ ਰੂਪ ਦੇ ਵਿੱਚ ਮਦਦ ਮਿਲਣੀ ਹੈ, ਉਹ ਹਾਲੇ ਸਲੋ ਹੈ। ਅੱਜ ਅਸੀਂ ਸਰਕਾਰ ਨੂੰ ਜਗਾਉਣ ਵਾਸਤੇ ਡੀਸੀ ਦੇ ਰਾਹੀਂ ਦਿੱਲੀ ਦੀ ਸਰਕਾਰ ਨੂੰ, ਪੰਜਾਬ ਦੀ ਸਰਕਾਰ ਨੂੰ ਮੰਗ ਪੱਤਰ ਦਿੱਤਾ ਹੈ ਕਿ ਜਿਨ੍ਹਾਂ ਲੋਕਾਂ ਨੇ ਹੁਣ ਕਣਕ ਬੀਜਣੀ ਹੈ, ਉਹਨਾਂ ਨੂੰ ਖਾਦਾਂ, ਉਹਨਾਂ ਦੇ ਬੀਜ ਜਾਂ ਉਹਨਾਂ ਨੂੰ ਡੀਜ਼ਲ ਜਿਹਨੂੰ ਦੇਣਾ ਹੈ, ਉਹ ਇਹ ਮਹੀਨੇ ਦੇ ਵਿੱਚ ਵਿੱਚ ਮਿਲ ਜਾਣਾ ਚਾਹੀਦਾ। ਜਿੰਨਾ ਉਹ ਲੇਟ ਹੋਈ ਜਾਂਦਾ ਹੈ, ਇੱਕ ਪਾਸੇ ਉਹ ਲੋਕ ਆਪਣੇ ਖੇਤ ਸਵਾਰਦੇ ਆ ਤੇ ਇੱਕ ਪਾਸੇ ਉਹਨਾਂ ਕੋਲ ਪੈਸੇ ਨਹੀਂ ਹੈ, ਉਹਨਾਂ ਦੇ ਘਰਾਂ ਦੇ ਦਾਣੇ ਵੀ ਖਰਾਬ ਹੋ ਗਏ। ਉਹ ਅਸੀਂ ਚਾਹੁੰਦੇ ਵੀ ਛੇਤੀ ਤੋਂ ਛੇਤੀ ਇਹ ਚੀਜ਼ਾਂ ਮੁਹੱਈਆ ਕਰਾਈਆਂ ਜਾਣ।
ਜਿਵੇਂ ਤੁਸੀਂ ਕਹਿ ਸਕਦੇ ਹੋ ਕਿ ਹੜ੍ਹ ਅ, ਦਾ ਜਿਹੜਾ ਮ, ਖਤਮ ਹੋਇਆ ਨੂੰ ਆਪ ਮਹੀਨਾ ਡੇਢ ਮਹੀਨੇ ਦਾ ਸਮਾਂ ਹੋ ਚੱਲਿਆ ਹੈ, ਪਰ ਲੇਕਿਨ ਮੈਨੂੰ ਨਹੀਂ ਲੱਗਦਾ ਹਾਲੇ ਤੱਕ ਕਿਸੇ ਨੂੰ ਕੋਈ ਮਦਦ ਮਿਲੀ ਹੋਵੇ।
ਉਹਦੇ ਵਿੱਚ ਅਸੀਂ ਦੇਖਿਆ ਵੀ ਜਿੱਥੇ ਤਾਂ ਜਥੇਬੰਦੀਆਂ ਆ ਪਹੁੰਚ ਗਈਆਂ, ਅਸੀਂ ਆਪਣੇ ਜ਼ਿਲ੍ਹੇ ਦੇ ਵਿੱਚ ਆਪ ਬੇਲੇ ਦੇ ਨੇੜੇ ਦੌਦਪੁਰ ਪਿੰਡ ਡੀਜ਼ਲ ਪਵਾ ਕੇ ਟਰੈਕਟਰਾਂ ਦਾ ਕੰਮ ਸ਼ੁਰੂ ਕਰਾ ਕੇ ਜਿੰਨਾ ਚਿਰ ਨੱਕਾ ਬੰਦ ਨਹੀਂ ਹੋਇਆ ਓਨਾ ਚਿਰ ਅਸੀਂ ਛੱਡ ਕੇ ਨਹੀਂ ਆਏ। ਉਸੇ ਤਰ੍ਹਾਂ ਉਹ ਦੂਜੇ ਏਰੀਏ ਦੇ ਵਿੱਚ ਜਿਹਦੇ ਜਥੇਬੰਦੀਆਂ ਨੇ ਕੰਮ ਮੌਕੇ ਤੇ ਸਾਂਭ ਲਏ, ਲੋਕਾਂ ਨੇ ਤਾਂ ਆਪਣੇ ਹੱਥੀਂ ਕਰ ਲਿਆ, ਲੇਕਿਨ ਸਰਕਾਰ ਦੇ ਕੰਮ ਸਾਰੇ ਹੀ ਹਾਲੇ ਸਲੋ ਹੈ। ਅਸੀਂ ਚਾਹੁੰਦੇ ਹਾਂ ਕਿ ਉਹ ਜਿਹੜੇ ਕੰਮ ਹੈ ਸਰਕਾਰ ਦੇ, ਉਹ ਉਸੇ ਤਰ੍ਹਾਂ ਸਰਕਾਰ ਤੇਜ਼ੀ ਲਿਆਵੇ ਤੇ ਉਹ ਕੰਮ ਸਿਰੇ ਚੜ੍ਹਨ।
ਬਿਲਕੁਲ, ਜਿਵੇਂ ਆਪਾਂ ਦੇਖ ਰਹੇ ਹਾਂ ਕਿ ਚਾਰ ਸਾਲ ਦਾ ਸਮਾਂ ਸਰਕਾਰ ਦਾ ਪੂਰਾ ਹੋ ਗਿਆ ਹੈ ਤੇ ਤਕਰੀਬਨ ਲਗਭਗ ਇੱਕ ਸਾਲ ਬਾਕੀ ਰਹਿ ਰਿਹਾ, ਕਿਵੇਂ ਦੇਖਦੇ ਹੋ ਵੀ ਸਰਕਾਰ ਦੇ ਕੰਮਾਂ ਨੂੰ ਤੁਸੀਂ?
ਉਹ ਸਰਕਾਰ ਦੇ ਕੰਮਾਂ ਦੇ ਵਿੱਚ ਹਰ ਇੱਕ ਕੰਮ ਨੂੰ ਸਮਾਂ ਤਾਂ ਲੱਗਦਾ ਹੈ, ਪਰ ਲੇਕਿਨ ਸਰਕਾਰ ਵਿੱਚ ਜਿੰਨੀ ਤੇਜ਼ੀ ਆਉਣੀ ਚਾਹੀਦੀ ਹੈ, ਜਿੰਨਾ ਉਹਨਾਂ ਨੇ ਗੱਲਾਂ ਕਹੀਆਂ ਸੀਗੀਆਂ, ਉਹ ਮੰਜ਼ਿਲ ਵਾਲੇ ਪਾਸੇ ਨੂੰ ਹਾਲੇ ਪਹੁੰਚ ਨਹੀਂ ਸਕੇ।
ਕਿਉਂਕਿ ਪੰਜ ਸਾਲਾਂ ਦੇ ਵਿੱਚ ਜਿਹੜੀਆਂ ਸਰਕਾਰ ਦੀਆਂ ਪਲਾਨਾਂ ਹੁੰਦੀਆਂ, ਲੋਕਾਂ ਨਾਲ ਵਾਅਦੇ ਕੀਤੇ ਹੁੰਦੇ ਆ, ਉਹ ਪੂਰੇ ਕਰਨ ਨੂੰ ਪੰਜ ਸਾਲ ਤਾਂ ਲੱਗ ਜਾਂਦੇ ਆ, ਪਰ ਹਾਲੇ ਉਹ ਚੀਜ਼ 'ਚ ਪਿੱਛੇ ਹੈ। ਦੇਖੋ, ਜੇ ਸਾਲ ਸਵਾ ਸਾਲ ਦੇ ਵਿੱਚ ਕੋਸ਼ਿਸ਼ ਕਰਨ, ਸਾਰੀ ਟੀਮ ਇਕੱਠੀ ਹੋ ਕੇ ਕਰੇ ਤੇ ਲੋਕਾਂ ਦਾ ਫਾਇਦਾ ਕਰ ਸਕਣ, ਉਹਨਾਂ ਦੀ ਹਿੰਮਤ ਹੈ। ਅਸੀਂ ਚਾਹੁੰਦੇ ਹਾਂ ਵੀ ਕੋਈ ਵੀ ਸਰਕਾਰ ਆਉਂਦੀ ਹੈ, ਉਹ ਪੰਜਾਬ ਦੀ ਡਿਵੈਲਪਮੈਂਟ, ਪੰਜਾਬ ਦੇ ਲੋਕਾਂ ਦਾ ਭਲਾ ਤਾਂ ਕਰੇ। ਲੋਕਾਂ ਨੇ ਵੋਟ ਚੁਣ ਕੇ ਪੰਜ ਸਾਲ ਵਾਸਤੇ ਭੇਜੀ।
ਅਸੀਂ ਤੁਸੀਂ ਪਾਰਟੀ ਨਵੀਂ ਚੁਣੀ ਹੈ, ਕਿਵੇਂ ਦੇ ਉਹ ਲੱਗ ਰਿਹਾ ਵੀ ਤੁਸੀਂ ਕਿਵੇਂ ਕੰਮ ਕਰੋਗੇ?
ਸਾਡੀ ਪਾਰਟੀ ਨਵੀਂ ਨਹੀਂ ਹੈ। ਸਾਡੀ ਪਾਰਟੀ ਇੱਕ ਸੌ ਵੀਹ ਸਾਲ, ਇੱਕ ਉੱਨੀ ਸੌ ਵੀਹ ਦੇ ਵਿੱਚ ਸ਼ੁਰੂ ਹੋਈ ਸੀ, ਸੌ ਸਾਲ ਤੇ ਵੀ ਵੱਧ ਹੋ ਗਏ। ਇਹਦੇ ਵਿੱਚ ਕੁਝ ਕਮੀਆਂ ਆ ਗਈਆਂ। ਸਾਡਾ ਸ਼੍ਰੋਮਣੀ ਅਕਾਲੀ ਦਲ ਧਾਰਮਿਕ ਵੀ ਹੈ ਤੇ ਸਿਆਸੀ ਵੀ ਹੈ। ਇੱਧਰ ਸਿਆਸਤ ਹਾਵੀ ਹੋ ਗਈ। ਉਹ ਚੀਜ਼ ਨੂੰ ਲਾਈਨ ਪਰ ਠੀਕ ਕਰਨ ਵਾਸਤੇ ਇਹਨੂੰ ਪੁਨਰ ਸੁਰਜੀਤ ਅਸੀਂ ਕਰਨ ਲੱਗੇ ਹਾਂ। ਆ ਜਿਹੜੇ ਸਾਡੇ ਜਥੇਦਾਰ ਹੈ, ਸਵੇਰੇ ਇਹਨਾਂ ਨੇ ਪ੍ਰੋਗਰਾਮ ਬਣਾਇਆ, ਸਵੇਰੇ ਪ੍ਰੋਗਰਾਮ ਬਣਾ ਕੇ ਸਾਰੇ ਮਿੰਟਾਂ ਦੇ ਵਿੱਚ ਆ ਗਏ। ਲੋਕਾਂ ਵਿੱਚ ਉਤਸ਼ਾਹ ਹੈ ਵੀ ਸ਼੍ਰੋਮਣੀ ਅਕਾਲੀ ਦਲ ਹੈ ਜਿਹੜਾ, ਉਹ ਤਕੜਾ ਹੋ ਕੇ ਕੰਮ ਕਰੇ, ਲੋਕਾਂ ਪ੍ਰਤੀ ਸਰਕਾਰ ਦਾ ਕੰਮ ਵੀ ਕਰੇ ਤੇ ਜਿਹੜਾ ਪੰਥਕ ਕੰਮ ਹੈ, ਧਾਰਮਿਕ ਕੰਮ ਹੈ, ਉਹਨੂੰ ਵੀ ਨਾਲ ਲੈ ਕੇ ਚੱਲੇ, ਕਿਉਂਕਿ ਅਕਾਲੀ ਦਲ ਦੀਆਂ ਗਰ- ਕੁਰਬਾਨੀਆਂ ਕਰਕੇ ਹੀ ਅੱਜ ਪੰਜਾਬ ਸਾਡਾ ਵੱਖਰਾ ਬਣਿਆ ਹੋਇਆ ਹੈ। ਸਾਰੀ ਦੁਨੀਆ ਦੇ ਵਿੱਚ ਪੰਥ ਦੀ ਇੱਕ ਵੱਖਰੀ ਚੀਜ਼ ਹੈ। ਅਸੀਂ ਉਹ ਵੱਖਰੀ ਚੀਜ਼ ਨੂੰ, ਉਸ ਵੱਖਰੀ ਪਛਾਣ ਨੂੰ ਕਾਇਮ ਰੱਖਣਾ ਚਾਹੁੰਦੇ ਹਾਂ। ਇੰਨਾ ਸਾਡਾ ਨਿਸ਼ਾਨ ਹੈ।
ਜੀ, ਬਹੁਤ ਬਹੁਤ ਧੰਨਵਾਦ। ਤੇ ਹੋਰ ਕੋਈ ਗੱਲ ਕਰਨਾ ਕਹਿਣਾ ਚਾਹੋਗੇ ਅੱਜ ਦੇ ਤੁਸੀਂ ਪੱਤਰ ਦਿੱਤਾ ਗਿਆ?
ਨਹੀਂ, ਮੰਗ ਪੱਤਰ ਜੋ ਦਿੱਤਾ ਹੈ ਉਹਦੇ ਬਾਰੇ ਬੜੇ ਵਿਸਤਾਰ ਪੂਰਵਕ ਸਾਡੇ ਵੱਡੇ ਭਰਾ ਸਰਦਾਰ ਹਰਬੰਸ ਸਿੰਘ ਕੰਦੋਲਾ, ਸਾਬਕਾ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦੱਸਿਆ ਅਤੇ ਅਸੀਂ ਵੱਡੇ ਪੱਧਰ ਤੇ ਲੋਕਾਂ ਦੀ ਆਵਾਜ਼ ਬਣ ਕੇ ਉੱਭਰਨਾ ਅ, ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਅਤੇ ਸਾਨੂੰ ਉਮੀਦ ਹੈ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਆ, ਇਹ ਲੋਕਾਂ ਦੀ ਆਵਾਜ਼ ਇਸੇ ਤਰੀਕੇ ਨਾਲ ਮਸਲੇ ਉਠਾਉਂਦਾ ਰਹੇਗਾ। ਅਤੇ ਮੈਂ ਇਹ ਗੱਲ ਵੀ ਕਹਿ ਦੇਣੀ ਚਾਹੁੰਦਾ ਕਿ ਸਰਕਾਰ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਹੈ। ਅੱਜ ਵਿਕਾਸ ਨਾਂ ਦੀ ਪੰਜਾਬ 'ਚ ਕਿਤੇ ਕੋਈ ਚੀਜ਼ ਨਹੀਂ ਦਿਖਦੀ। ਅਮਨ ਕਾਨੂੰਨ ਦੀ ਸਥਿਤੀ ਬਹੁਤ ਬਦ ਤੇ ਬਦਤਰ ਹੋ ਚੁੱਕੀ ਹੈ। ਕੋਈ ਭਰਾ ਆਪਣੀ ਜੇਬ 'ਚ ਪੰਜ ਸੌ ਜਾਂ ਸੱਤ ਸੌ ਰੁਪਈਆ ਪਾ ਕੇ ਵੀ ਚੱਲ ਨਹੀਂ ਸਕਦਾ, ਪਤਾ ਨਹੀਂ ਕਿਹੜੇ ਵੇਲੇ ਕਿੱਥੇ ਕਿਸੇ ਲੁਟੇਰੇ ਨੇ ਉਹ ਖੋਹ ਲੈਣੇ ਹੈ। ਅਤੇ ਗੱਪਾਂ ਸੜਕਾਂ ਬਹੁਤ ਟੁੱਟੀਆਂ ਪਈਆਂ, ਹੋਰ ਸਕੀਮਾਂ ਜਿਹੜੀਆਂ ਕੋਈ ਲਾਗੂ ਨਹੀਂ ਹੋ ਰਹੀਆਂ। ਆਹ ਜਿਹੜਾ ਕਿਸਾਨਾਂ ਦੇ ਮੁਆਵਜ਼ੇ ਦਾ ਮੰਗ ਪੱਤਰ ਦਿੱਤੇ ਗਏ ਅੱਜ ਅਸੀਂ, ਇਹ ਬੜਾ ਬਹੁਤ ਧੀਮੀ ਗਤੀ ਦੇ ਨਾਲ ਜਿਹੜਾ ਚੱਲ ਰਿਹਾ। ਜਦੋਂ ਕਿਸਾਨ ਦੀ ਫਸਲ ਬੀਜੀ ਗਈ, ਉਸ ਤੋਂ ਬਾਅਦ ਬੀਜ ਜੋ ਕੋਈ ਮਾਇਨਾ ਨਹੀਂ ਰੱਖਦਾ। ਅੱਜ ਡਾਇਆ ਮਿਲ ਨਹੀਂ ਰਿਹਾ। ਅੱਜ ਕਿਸਾਨ ਡਾਏ ਤੋਂ ਪਰੇਸ਼ਾਨ ਆ। ਡਾਇਆ ਜਿਹੜਾ ਹੈ ਇਹ ਬੀਜਣ ਤੋਂ ਪਹਿਲਾਂ ਪਾਉਣਾ ਪੈਂਦਾ, ਯੂਰੀਆ ਤਾਂ ਬਾਅਦ 'ਚ ਵੀ ਪੈ ਜਾਂਦਾ, ਪਰ ਡਾਇਆ ਤਾਂ ਬੀਜਣ ਤੋਂ ਪਹਿਲਾਂ ਹੀ ਪਾਉਣਾ ਪੈਂਦਾ ਨਾ। ਅੱਜ ਕਿਸਾਨਾਂ ਨੂੰ ਡਾਇਆ ਨਹੀਂ ਮਿਲਦਾ, ਕਿਸਾਨ ਸ- ਸਰਕਾਰ ਸੁੱਤੀ ਪਈ ਆ, ਕਿਸਾਨਾਂ ਦੀਆਂ ਮੰਡੀਆਂ 'ਚ ਫਸਲ ਰੁਲ ਰਹੀ ਆ। ਇਸ ਕਰਕੇ ਅਸੀਂ ਸਰਕਾਰ ਨੂੰ ਇਹ ਗੱਲ ਕਹਿਣਾ ਚਾਹੁੰਦੇ ਵੀ ਜਾਗੋ।
ਚਾਰ ਸਾਲ ਤੁਹਾਨੂੰ ਸੁੱਤਿਆਂ ਨੂੰ ਹੋ ਗਏ, ਅੱਜ ਵੀ ਜਾਗ ਜਾਓ। ਪੰਜਾਬ ਦੇ ਲੋਕਾਂ ਨੂੰ ਤੁਸੀਂ ਬਹੁਤ ਵੱਡੇ ਵਾਅਦੇ ਕੀਤੇ, ਬੀਬੀਆਂ ਨਾਲ ਵਾਅਦਾ ਕੀਤਾ ਸੀ ਇੱਕ ਹਜ਼ਾਰ ਰੁਪਏ ਸ਼ਗਨ ਦੇਣ ਦਾ, ਉਹ ਨਹੀਂ ਪੂਰਾ ਹੋਇਆ। ਨੌਜਵਾਨਾਂ ਨੂੰ ਸਰਕਾਰੀ ਨੌਕਰੀਆਂ 'ਚ ਅੱਜ ਮੈਨੂੰ ਕਹਿਣ 'ਚ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਵੋਟਾਂ ਪੰਜਾਬ ਦੇ ਲੋਕਾਂ ਤੋਂ ਲਈਆਂ, ਪਰ ਜਿਹੜੇ ਨੌਕਰੀਆਂ ਦੀ ਲਿਸਟ ਸਰਕਾਰੀ ਆਉਂਦੀ ਆ, ਉਹ ਕੋਈ ਹਰਿਆਣੇ ਦਾ ਹੁੰਦਾ, ਕੋਈ ਹਿਮਾਚਲ ਦਾ ਹੁੰਦਾ, ਕੋਈ ਰਾਜਸਥਾਨ ਦਾ, ਬਹੁਤ ਗਿਣਤੀ 'ਚ ਹੁੰਦੇ। ਇਹ ਨਹੀਂ ਵੀ ਕੋਈ ਕੋਈ ਹੁੰਦਾ, ਬਹੁਤ ਗਿਣਤੀ 'ਚ ਉਹਨਾਂ ਜਿਹੜੇ ਹੈਗੇ ਵੋਟਾਂ ਪੰਜਾਬ ਦੇ ਲੋਕਾਂ ਤੋਂ, ਨੌਕਰੀਆਂ ਦੂਜੇ ਸਟੇਟਾਂ ਦੇ ਉਹਨਾਂ ਨੂੰ। ਇਹ ਬਹੁਤ ਹੀ ਮੰਦਭਾਗੀ ਗੱਲਾਂ ਜਿਹੜੀਆਂ ਵਾਪਰ ਰਹੀਆਂ। ਸਰਕਾਰ ਨੂੰ ਅਸੀਂ ਕਹਿੰਦੇ ਵੀ ਬਾਜ ਆ ਜਾਓ, ਨਹੀਂ ਤਾਂ ਜੋ ਸ਼੍ਰੋਮਣੀ ਅਕਾਲੀ ਦਲ ਦੇ ਬਾਦਲ ਧੜੇ ਦਾ ਹਾਲ ਲੋਕਾਂ ਨੇ ਦੋ ਹਜ਼ਾਰ ਬਾਈ 'ਚ ਕੀਤਾ, ਇਹ ਹਾਲ ਤੁਹਾਡਾ ਵੀ ਇਹੀ ਹਾਲ।
ਧੰਨਵਾਦ ਜੀ ਗੋਗੀ ਜੀ। ਹਾਂਜੀ ਸਰ।
ਜੋ ਸਾਡੀ ਅੱਜ ਪਾਰਟੀ ਨੇ ਦਿੱਤਾ ਹੈ, ਸਰਕਾਰ ਸਲੋ ਕੰਮ ਕਰ ਰਹੀ ਆ, ਉਹਨੂੰ ਹਾਈ ਲੈਵਲ ਨਾਲ ਕੰਮ ਕਰਨਾ ਚਾਹੀਦਾ। ਘੱਟੋ ਘੱਟ ਸਾਰਾ ਪੰਜ- ਅੱਧਾ ਪੰਜਾਬ ਡੁੱਬ ਗਿਆ, ਜਿਹੜੇ ਕਿ ਦਸ ਦਸ ਫੁੱਟ ਰੇਤਾ ਪੈ ਗਿਆ। ਇਹ ਮਤਲਬ ਕਿ ਲ- ਲੋਕਾਂ ਨੂੰ ਦੋ ਤਿੰਨ ਸਾਲ ਕਿਤਾਬ ਨਹੀਂ ਆਉਣਾ ਆਏਗਾ। ਇਹਨਾਂ ਨੂੰ ਹੋਰ ਰੋਟੀ ਜੋਗੇ ਪੈਸੇ ਦਿਓ। ਅੱਜ ਜਿਹੜੀ ਦੀਵਾਲੀ ਆ, ਇਹਨਾਂ ਦੀ ਖੁੱਲ੍ਹੀ ਮਨਾ ਹੋਵੇ ਵਿਚਾਰਿਆਂ ਦੀ, ਉਹ ਦੀਵਾ ਬਲੇ ਕਿਤੇ ਘਰ 'ਚ, ਉਹ ਆਸ ਨਹੀਂ ਵੀ ਦੀਆ ਬਲੇਗਾ। ਸਰਕਾਰ ਨੂੰ ਚਾਹੀਦਾ, ਅਸੀਂ ਮੈਨੂੰ ਇਹੀ ਦਿੱਤਾ ਕਿ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰੋ ਕਿਸਾਨਾਂ ਜਿੰਨੀ ਹੋ ਸਕੇ, ਤੇ ਤਾਂ ਹੀ ਤੁਹਾਡਾ ਸਾਡਾ ਹੋਊਗਾ। ਸਾਡਾ ਪਾਰਟੀ ਦਾ ਮਸਲਾ ਇਹ ਹੈ। ਧੰਨਵਾਦ ਤੁਹਾਡਾ।
ਧੰਨਵਾਦ ਜੀ। ਬਿਲਕੁਲ ਜੀ, ਮੈਂ ਦੇਖ ਰਿਹਾ ਕਿ ਜਿਵੇਂ ਕਹਿੰਦੇ ਵੀ ਹੁ- ਹੁਲਾਰਾ ਹੁੰਗਾਰਾ ਦੇਣਾ ਚਾਹੀਦਾ ਤੇ ਤਾਂ ਹੀ ਸਰਕਾਰਾਂ ਚੱਲਦੀ ਚੱਲਣ ਰਹਿਣ, ਤੇ ਜੇ ਵਿਰੋਧੀ ਧਿਰ ਪਾਰਟੀਆਂ ਜਿਹੜੀਆਂ ਇਸ ਤਰ੍ਹਾਂ ਦੇ ਮੰਗ ਪੱਤਰ ਦਿੰਦੇ ਰਹਿਣ ਤੇ ਅ, ਸਰਕਾਰਾਂ ਨੂੰ ਜਗਾਉਂਦੇ ਰਹਿਣ। ਧੰਨਵਾਦ।
ਸ਼੍ਰੋਮਣੀ ਅਕਾਲੀ ਦਲ ਪੁਰਨ ਸੁਰਜੀਤ ਦੇ ਵੱਲੋਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਨੂੰ ਮੰਗ ਪੱਤਰ ਸੌਂਪ ਕੇ ਹੜ੍ਹਾਂ ਦੀ ਮਾਰ ਹੇਠ ਆਏ ਕਿਸਾਨਾਂ ਸਣੇ ਹੋਰਾਂ ਪਰਿਵਾਰਕ ਮੈਂਬਰਾਂ ਨੂੰ ਤੁਰੰਤ ਮੁਆਵਜ਼ੇ ਦੀ ਮੰਗ ਦੇ ਲਈ ਇੱਕ ਮੰਗ ਪੱਤਰ ਸੌਂਪਿਆ ਗਿਆ। ਤਾਂ ਬਰਨਾਲਾ ਡਿਪਟੀ ਕਮਿਸ਼ਨਰ ਦਫ਼ਤਰ ਵਿਖੇ ਮੰਗ ਪੱਤਰ ਸੌਂਪਣ ਤੋਂ ਬਾਅਦ ਪੰਜਾਬ ਦੇ ਸਾਬਕਾ ਖਜ਼ਾਨਾ ਮੰਤਰੀ ਪਰਮਿੰਦਰ ਸਿੰਘ ਢੀਂਡਸਾ ਸਣੇ ਹੋਰਾਂ ਸਾਥੀਆਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਹਰ ਫਰੰਟ ਤੇ ਫੇਲ ਹੋ ਚੁੱਕੀ ਹੈ, ਜਿਸ ਦੀ ਪੁਖਤਾ ਗਵਾਹੀ ਪੰਜਾਬ ਅੰਦਰ ਬੋਲ ਰਹੇ ਭ੍ਰਿਸ਼ਟਾਚਾਰ ਦੀ ਤਸਵੀਰ ਸਾਹਮਣੇ ਆਈ ਹੈ। ਤੇ ਇਸ ਮੌਕੇ ਇਹਨਾਂ ਆਗੂਆਂ ਨੇ ਕਿਹਾ ਕਿ ਇਸ ਸੌਂਪੇ ਗਏ ਮੰਗ ਪੱਤਰ ਦੇ ਰਾਹੀਂ ਕਿਸਾਨ ਭਰਾਵਾਂ ਅ, ਨੇ ਹੜ੍ਹਾਂ ਦੇ ਵਿੱਚ ਜਿੱਥੇ ਵੱਡੀ ਆਰਥਿਕ ਤੇ ਮਾਨਸਿਕ ਤਬਾਹੀ ਅ, ਝੱਲੀ ਹੈ, ਉਸ ਦੇ ਲਈ ਮਦਦ ਵੀ ਭੇਜੀ ਜਾ ਰਹੀ ਹੈ, ਜਿਸ ਨੂੰ ਬਚਾਉਣ ਦੇ ਲਈ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਤੋਂ ਯੋਗ ਮੁਆਵਜ਼ਾ ਦਿਵਾਉਣ ਦੇ ਲਈ ਉਪਰਾਲਾ ਵੀ ਕੀਤਾ ਜਾਣਾ ਚਾਹੀਦਾ ਹੈ।
ਨਮਸਕਾਰ ਜੀ ਪਿਆਰੇ ਦਰਸ਼ਕੋ, ਇਸ ਵੇਲੇ ਮੈਂ ਰੋਪੜ ਡੀਸੀ ਦਫ਼ਤਰ ਦੇ ਬਾਹਰ ਮੌਜੂਦ ਹਾਂ। ਪਿੱਛੇ ਮੇਰੇ ਨਿਊ ਅਕਾਲੀ ਦਲ, ਜਿਹਨੂੰ ਆਪਾਂ ਨਵਾਂ ਅਕਾਲੀ ਦਲ ਵੀ ਕਹਿ ਸਕਦੇ ਹਾਂ, ਹਰਪ੍ਰੀਤ ਸਿੰਘ ਵਾ- ਸੁਰਜੀਤ ਪੁਨਰ ਸੁਰਜੀਤ ਅਕਾਲੀ ਦਲ ਤੇ ਸਮੂਹ ਅਹੁਦੇਦਾਰਾਂ ਵੱਲੋਂ ਅੱਜ ਇੱਕ ਵਿਸ਼ੇਸ਼ ਤੌਰ ਤੇ ਮੰਗ ਪੱਤਰ ਰੋਪੜ ਦੇ ਡਿਪਟੀ ਕਮਿਸ਼ਨਰ ਸਾਹਿਬ ਦੇ ਰਾਹੀਂ ਮੁੱਖ ਮੰਤਰੀ ਸਾਹਿਬ ਨੂੰ ਭੇਜਿਆ ਗਿਆ ਤੇ ਸਾਡੇ ਨਾਲ ਕੰਦੋਲਾ ਸਾਹਿਬ ਹੈ ਜਿਹੜੇ ਪ੍ਰਧਾਨ ਹੈ। ਪ੍ਰਧਾਨ ਜੀ, ਅੱਜ ਦਾ ਜਿਹੜਾ ਮੁੱਖ ਮੰ- ਤੁਸੀਂ ਮੰਗ ਪੱਤਰ ਭੇਜਿਆ ਹੈ, ਕੀ ਮੰਗ ਸੀ ਉਹਦੇ ਵਿੱਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੁਨਰ ਸੁਰਜੀਤ ਅਕਾਲੀ ਦਲ ਵੱਲੋਂ ਡਿਪਟੀ ਕਮਿਸ਼ਨਰ ਰੂਪਨਗਰ ਨੂੰ ਮੰਗ ਪੱਤਰ ਦਿੱਤਾ ਗਿਆ ਹੈ। ਜਿਹੜੇ ਪਿਛਲੇ ਦਿਨੀ ਪੰਜਾਬ ਦੇ ਵਿੱਚ ਹੜ੍ਹਾਂ ਨੇ ਨੁਕਸਾਨ ਕੀਤਾ ਹੈ, ਉਹ ਜਿਹੜੇ ਲੋਕਾਂ ਦਾ ਨੁਕਸਾਨ ਹੋਇਆ ਹੈ, ਉਹਨਾਂ ਨੂੰ ਜੋ ਸਰਕਾਰ ਵੱਲੋਂ ਮਾਲੀ ਮਦਦ ਮਿਲਣੀ ਹੈ, ਕਿਸੇ ਵੀ ਰੂਪ ਦੇ ਵਿੱਚ ਮਦਦ ਮਿਲਣੀ ਹੈ, ਉਹ ਹਾਲੇ ਸਲੋ ਹੈ। ਅੱਜ ਅਸੀਂ ਸਰਕਾਰ ਨੂੰ ਜਗਾਉਣ ਵਾਸਤੇ ਡੀਸੀ ਦੇ ਰਾਹੀਂ ਦਿੱਲੀ ਦੀ ਸਰਕਾਰ ਨੂੰ, ਪੰਜਾਬ ਦੀ ਸਰਕਾਰ ਨੂੰ ਮੰਗ ਪੱਤਰ ਦਿੱਤਾ ਹੈ ਕਿ ਜਿਨ੍ਹਾਂ ਲੋਕਾਂ ਨੇ ਹੁਣ ਕਣਕ ਬੀਜਣੀ ਹੈ, ਉਹਨਾਂ ਨੂੰ ਖਾਦਾਂ, ਉਹਨਾਂ ਦੇ ਬੀਜ ਜਾਂ ਉਹਨਾਂ ਨੂੰ ਡੀਜ਼ਲ ਜਿਹਨੂੰ ਦੇਣਾ ਹੈ, ਉਹ ਇਹ ਮਹੀਨੇ ਦੇ ਵਿੱਚ ਵਿੱਚ ਮਿਲ ਜਾਣਾ ਚਾਹੀਦਾ। ਜਿੰਨਾ ਉਹ ਲੇਟ ਹੋਈ ਜਾਂਦਾ ਹੈ, ਇੱਕ ਪਾਸੇ ਉਹ ਲੋਕ ਆਪਣੇ ਖੇਤ ਸਵਾਰਦੇ ਆ ਤੇ ਇੱਕ ਪਾਸੇ ਉਹਨਾਂ ਕੋਲ ਪੈਸੇ ਨਹੀਂ ਹੈ, ਉਹਨਾਂ ਦੇ ਘਰਾਂ ਦੇ ਦਾਣੇ ਵੀ ਖਰਾਬ ਹੋ ਗਏ। ਉਹ ਅਸੀਂ ਚਾਹੁੰਦੇ ਵੀ ਛੇਤੀ ਤੋਂ ਛੇਤੀ ਇਹ ਚੀਜ਼ਾਂ ਮੁਹੱਈਆ ਕਰਾਈਆਂ ਜਾਣ।
ਜਿਵੇਂ ਤੁਸੀਂ ਕਹਿ ਸਕਦੇ ਹੋ ਕਿ ਹੜ੍ਹ ਦਾ ਜਿਹੜਾ ਖਤਮ ਹੋਇਆ ਨੂੰ ਆਪ ਮਹੀਨਾ ਡੇਢ ਮਹੀਨੇ ਦਾ ਸਮਾਂ ਹੋ ਚੱਲਿਆ ਹੈ, ਪਰ ਲੇਕਿਨ ਮੈਨੂੰ ਨਹੀਂ ਲੱਗਦਾ ਹਾਲੇ ਤੱਕ ਕਿਸੇ ਨੂੰ ਕੋਈ ਮਦਦ ਮਿਲੀ ਹੋਵੇ।
ਉਹਦੇ ਵਿੱਚ ਅਸੀਂ ਦੇਖਿਆ ਵੀ ਜਿੱਥੇ ਤਾਂ ਜਥੇਬੰਦੀਆਂ ਆਪ ਪਹੁੰਚ ਗਈਆਂ, ਅਸੀਂ ਆਪਣੇ ਜ਼ਿਲ੍ਹੇ ਦੇ ਵਿੱਚ ਆਪ ਬੇਲੇ ਦੇ ਨੇੜੇ ਦੌਦਪੁਰ ਪਿੰਡ ਡੀਜ਼ਲ ਪਵਾ ਕੇ ਟਰੈਕਟਰਾਂ ਦਾ ਕੰਮ ਸ਼ੁਰੂ ਕਰਾ ਕੇ ਜਿੰਨਾ ਚਿਰ ਨੱਕਾ ਬੰਦ ਨਹੀਂ ਹੋਇਆ ਓਨਾ ਚਿਰ ਅਸੀਂ ਛੱਡ ਕੇ ਨਹੀਂ ਆਏ। ਉਸੇ ਤਰ੍ਹਾਂ ਉਹ ਦੂਜੇ ਏਰੀਏ ਦੇ ਵਿੱਚ ਜਿਹਦੇ ਜਥੇਬੰਦੀਆਂ ਨੇ ਕੰਮ ਮੌਕੇ ਤੇ ਸਾਂਭ ਲਏ, ਲੋਕਾਂ ਨੇ ਤਾਂ ਆਪਣੇ ਹੱਥੀਂ ਕਰ ਲਿਆ, ਲੇਕਿਨ ਸਰਕਾਰ ਦੇ ਕੰਮ ਸਾਰੇ ਹੀ ਹਾਲੇ ਸਲੋ ਹੈ। ਅਸੀਂ ਚਾਹੁੰਦੇ ਹਾਂ ਕਿ ਉਹ ਜਿਹੜੇ ਕੰਮ ਹੈ ਸਰਕਾਰ ਦੇ, ਉਹ ਉਸੇ ਤਰ੍ਹਾਂ ਸਰਕਾਰ ਤੇਜ਼ੀ ਲਿਆਵੇ ਤੇ ਉਹ ਕੰਮ ਸਿਰੇ ਚੜ੍ਹਨ।
ਬਿਲਕੁਲ, ਜਿਵੇਂ ਆਪਾਂ ਦੇਖ ਰਹੇ ਹਾਂ ਕਿ ਚਾਰ ਸਾਲ ਦਾ ਸਮਾਂ ਸਰਕਾਰ ਦਾ ਪੂਰਾ ਹੋ ਗਿਆ ਹੈ ਤੇ ਤਕਰੀਬਨ ਲਗਭਗ ਇੱਕ ਸਾਲ ਬਾਕੀ ਰਹਿ ਰਿਹਾ, ਕਿਵੇਂ ਦੇਖਦੇ ਹੋ ਵੀ ਸਰਕਾਰ ਦੇ ਕੰਮਾਂ ਨੂੰ ਤੁਸੀਂ?
ਉਹ ਸਰਕਾਰ ਦੇ ਕੰਮਾਂ ਦੇ ਵਿੱਚ ਹਰ ਇੱਕ ਕੰਮ ਨੂੰ ਸਮਾਂ ਤਾਂ ਲੱਗਦਾ ਹੈ, ਪਰ ਲੇਕਿਨ ਸਰਕਾਰ ਵਿੱਚ ਜਿੰਨੀ ਤੇਜ਼ੀ ਆਉਣੀ ਚਾਹੀਦੀ ਹੈ, ਜਿੰਨਾ ਉਹਨਾਂ ਨੇ ਗੱਲਾਂ ਕਹੀਆਂ ਸੀਗੀਆਂ, ਉਹ ਮੰਜ਼ਿਲ ਵਾਲੇ ਪਾਸੇ ਨੂੰ ਹਾਲੇ ਪਹੁੰਚ ਨਹੀਂ ਸਕੇ। ਕਿਉਂਕਿ ਪੰਜ ਸਾਲਾਂ ਦੇ ਵਿੱਚ ਜਿਹੜੀਆਂ ਸਰਕਾਰ ਦੀਆਂ ਪਲਾਨਾਂ ਹੁੰਦੀਆਂ, ਲੋਕਾਂ ਨਾਲ ਵਾਅਦੇ ਕੀਤੇ ਹੁੰਦੇ ਆ, ਉਹ ਪੂਰੇ ਕਰਨ ਨੂੰ ਪੰਜ ਸਾਲ ਤਾਂ ਲੱਗ ਜਾਂਦੇ ਆ, ਪਰ ਹਾਲੇ ਉਹ ਚੀਜ਼ 'ਚ ਪਿੱਛੇ ਹੈ। ਦੇਖੋ, ਜੇ ਸਾਲ ਸਵਾ ਸਾਲ ਦੇ ਵਿੱਚ ਕੋਸ਼ਿਸ਼ ਕਰਨ, ਸਾਰੀ ਟੀਮ ਇਕੱਠੀ ਹੋ ਕੇ ਕਰੇ ਤੇ ਲੋਕਾਂ ਦਾ ਫਾਇਦਾ ਕਰ ਸਕਣ, ਉਹਨਾਂ ਦੀ ਹਿੰਮਤ ਹੈ। ਅਸੀਂ ਚਾਹੁੰਦੇ ਹਾਂ ਵੀ ਕੋਈ ਵੀ ਸਰਕਾਰ ਆਉਂਦੀ ਹੈ, ਉਹ ਪੰਜਾਬ ਦੀ ਡਿਵੈਲਪਮੈਂਟ, ਪੰਜਾਬ ਦੇ ਲੋਕਾਂ ਦਾ ਭਲਾ ਤਾਂ ਕਰੇ। ਲੋਕਾਂ ਨੇ ਵੋਟ ਚੁਣ ਕੇ ਪੰਜ ਸਾਲ ਵਾਸਤੇ ਭੇਜੀ।
ਅਸੀਂ ਤੁਸੀਂ ਪਾਰਟੀ ਨਵੀਂ ਚੁਣੀ ਹੈ, ਕਿਵੇਂ ਦੇ ਉਹ ਲੱਗ ਰਿਹਾ ਵੀ ਤੁਸੀਂ ਕਿਵੇਂ ਕੰਮ ਕਰੋਗੇ?
ਸਾਡੀ ਪਾਰਟੀ ਨਵੀਂ ਨਹੀਂ ਹੈ। ਸਾਡੀ ਪਾਰਟੀ ਇੱਕ ਸੌ ਵੀਹ ਸਾਲ, ਇੱਕ ਉੱਨੀ ਸੌ ਵੀਹ ਦੇ ਵਿੱਚ ਸ਼ੁਰੂ ਹੋਈ ਸੀ, ਸੌ ਸਾਲ ਤੇ ਵੀ ਵੱਧ ਹੋ ਗਏ। ਇਹਦੇ ਵਿੱਚ ਕੁਝ ਕਮੀਆਂ ਆ ਗਈਆਂ। ਸਾਡਾ ਸ਼੍ਰੋਮਣੀ ਅਕਾਲੀ ਦਲ ਧਾਰਮਿਕ ਵੀ ਹੈ ਤੇ ਸਿਆਸੀ ਵੀ ਹੈ। ਇੱਧਰ ਸਿਆਸਤ ਹਾਵੀ ਹੋ ਗਈ। ਉਹ ਚੀਜ਼ ਨੂੰ ਲਾਈਨ ਪਰ ਠੀਕ ਕਰਨ ਵਾਸਤੇ ਇਹਨੂੰ ਪੁਨਰ ਸੁਰਜੀਤ ਅਸੀਂ ਕਰਨ ਲੱਗੇ ਹਾਂ। ਆ ਜਿਹੜੇ ਸਾਡੇ ਜਥੇਦਾਰ ਹੈ, ਸਵੇਰੇ ਇਹਨਾਂ ਨੇ ਪ੍ਰੋਗਰਾਮ ਬਣਾਇਆ, ਸਵੇਰੇ ਪ੍ਰੋਗਰਾਮ ਬਣਾ ਕੇ ਸਾਰੇ ਮਿੰਟਾਂ ਦੇ ਵਿੱਚ ਆ ਗਏ। ਲੋਕਾਂ ਵਿੱਚ ਉਤਸ਼ਾਹ ਹੈ ਵੀ ਸ਼੍ਰੋਮਣੀ ਅਕਾਲੀ ਦਲ ਹੈ ਜਿਹੜਾ, ਉਹ ਤਕੜਾ ਹੋ ਕੇ ਕੰਮ ਕਰੇ, ਲੋਕਾਂ ਪ੍ਰਤੀ ਸਰਕਾਰ ਦਾ ਕੰਮ ਵੀ ਕਰੇ ਤੇ ਜਿਹੜਾ ਪੰਥਕ ਕੰਮ ਹੈ, ਧਾਰਮਿਕ ਕੰਮ ਹੈ, ਉਹਨੂੰ ਵੀ ਨਾਲ ਲੈ ਕੇ ਚੱਲੇ। ਕਿਉਂਕਿ ਅਕਾਲੀ ਦਲ ਦੀਆਂ ਕੁਰਬਾਨੀਆਂ ਕਰਕੇ ਹੀ ਅੱਜ ਪੰਜਾਬ ਸਾਡਾ ਵੱਖਰਾ ਬਣਿਆ ਹੋਇਆ ਹੈ। ਸਾਰੀ ਦੁਨੀਆ ਦੇ ਵਿੱਚ ਪੰਥ ਦੀ ਇੱਕ ਵੱਖਰੀ ਚੀਜ਼ ਹੈ। ਅਸੀਂ ਉਹ ਵੱਖਰੀ ਚੀਜ਼ ਨੂੰ, ਉਸ ਵੱਖਰੀ ਪਛਾਣ ਨੂੰ ਕਾਇਮ ਰੱਖਣਾ ਚਾਹੁੰਦੇ ਹਾਂ। ਇੰਨਾ ਸਾਡਾ ਨਿਸ਼ਾਨਾ ਹੈ।
ਜੀ ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਹੋਰ ਕੋਈ ਗੱਲ ਕਰਨਾ ਕਹਿਣਾ ਚਾਹੋਗੇ ਅੱਜ ਦੇ ਤੁਸੀਂ ਪੱਤਰ ਦਿੱਤਾ?